ਆ ਨੌਜਵਾਨ, ਮਜਬੂਰੀ ਬਣ ਜਾਂਦੀ ਆ ਬੰਦੇ ਦੀ। ਮੈਨੂੰ ਪਤਾ, ਇੱਕ ਮਿੰਟ ਮਾਈਕ ਬੰਦ ਕਰਿਓ ਜੀ। ਮਜਬੂਰੀ ਬੰਦੇ ਦੀ ਬਣ ਜਾਂਦੀ ਹੈ, ਖਡੂਰ ਸਾਹਿਬ ਖੇਡਣਾ ਪਿਆ ਹੈ। ਪਰ ਦੇਖੋ ਖਡੂਰ ਸਾਹਿਬ ਕਿੱਥੇ ਹੈ, ਘਾਂਗਾ ਕਿੱਥੇ ਹੈ। ਕਹਿੰਦਾ ਯਾਰ ਹਰ ਇੱਕ ਬਣ ਜਾਂਦਾ ਹੈ, ਪਰ ਘਾਂਗੇ ਵਾਲੇ ਵਰਗਾ ਯਾਰ ਕਹਿੰਦਾ ਨਸੀਬਾਂ ਦੇ ਨਾਲ ਮਿਲਦਾ ਹੈ। ਇਹ ਪਿਆਰ ਦੀਆਂ ਗੱਲਾਂ ਹੁੰਦੀਆਂ, ਤਾਂਹੀਓਂ ਤੇ ਦੀਪ ਦਬੁਰਜੀ ਚੱਲ ਕੇ ਖਡੂਰ ਸਾਹਿਬ ਤੋਂ ਆਈ ਆ ਗਿਆ। ਮੇਰੇ ਪੰਜਾਬੀ ਵੀਰੋ, ਆ ਲੀਕੋ ਵੀ ਨਹੀਂ ਲਾਹੀ। ਇਹ ਕਿ ਸਾਨੂੰ ਫਕਰ ਦੋਸਤਾਂ ਤੇ, ਸਾਡੀ ਹੋਣ ਯਾਰੀ ਦੇ ਚਰਚੇ। ਰਾਜੇ ਖੇਲੇ ਸਹੁੰ ਰੱਬ ਦੀ, ਸੱਚੇ ਯਾਰ ਨਹੀਂ ਜਾਂਦੇ ਪਰਖੇ, ਸੱਚੇ ਯਾਰ ਨਹੀਂ ਜਾਂਦੇ ਪਰਖੇ।
ਲੈ ਵੀ ਇਹ ਵੀ ਗੱਲਾਂ ਸੱਚੀਆਂ ਨੇ। ਗੁਰਜੋਤ ਮਾਨ, ਸਾਡਾ ਵੀਰ ਮਾਨ ਮਰੌੜ।
ਕਿਆ ਬਾਤ ਹੈ।
ਕੋਮਲ ਧਾਲੀਵਾਲ।
ਗੁਰਵਿੰਦਰ ਕਹਿੰਦਾ ਵੀ ਮੈਂ ਇਹਨੂੰ ਆਖਿਆ ਸੀਗਾ ਵੀ ਤੇਰੀ ਮੇਰੇ ਇਲਾਕੇ ਦੇ ਵਿੱਚ ਡਿਮਾਂਡ ਬੜੀ ਹੈ ਤੇ ਤੈਨੂੰ ਲੋਕ ਮਿਲਣਾ ਚਾਹੁੰਦੇ ਐ। ਲੈ ਵੀ ਦੀਪ, ਅੱਜ ਤੂੰ ਖੇਡਿਆ ਤੇ ਨਹੀਂ, ਆ ਵੇਖ ਤੇਰਾ ਪਿਆਰ। ਘਾਂਗੇ ਵਾਲਿਆ, ਮੈਂ ਇੱਕ ਗੱਲ ਕਹੂੰਗਾ, ਯਾਰ ਕਮਾਏ, ਪਿਆਰ ਕਮਾਏ, ਸਹੁੰ ਰੱਬ ਦੀ ਮੈਨੂੰ ਰਾਜੇ ਖੇਲੇ, ਰੱਬ ਵਰਗੇ ਦਿਲਦਾਰ ਕਮਾਏ, ਰੱਬ ਵਰਗੇ ਦਿਲਦਾਰ ਕਮਾਏ।
ਲੈ ਵੀ ਰੁਪਿੰਦਰ,
ਦੀਪ, ਕਿਹੜਾ ਦੇ ਉਹ ਨੌਜਵਾਨ।
ਹਾਂ ਵੀ ਗੁਰਵਿੰਦਰ ਤੇ ਦੀਪ ਦੋਵੇਂ ਗਰਾਊਂਡ ਦਾ ਚੱਕਰ ਲਾਉਣ, ਜਿੱਥੋਂ ਜਿੱਥੋਂ ਲੰਘਦੇ ਆ, ਉਹ ਤਾੜੀ ਨਹੀਂ ਤਾੜਾ ਵੱਜਣਾ ਚਾਹੀਦਾ ਘਾਂਗੇ ਵਿੱਚ, ਤਾੜੀ ਨਹੀਂ ਤਾੜਾ ਵੱਜਣਾ ਚਾਹੀਦਾ। ਉਹ ਭਰਾ ਦੋ, ਆਓ ਕਬੱਡੀ ਦੇ ਸੁਪਰਸਟਾਰ ਖਿਡਾਰੀ ਦੀਪ ਦਬੁਰਜੀ ਤੇ ਗੁਰਵਿੰਦਰ।
ਦੋਨੋਂ ਟੀਮਾਂ ਲਾਈਨ ਅਪ ਹੋ ਜਾਣ ਜੀ ਅਗਲੇ ਮੈਚ ਦੀਆਂ। ਧੁਲੇਰ ਤੇ ਬਰਸਾਲਪੁਰ, ਦੋਨੋਂ ਟੀਮਾਂ ਲਾਈਨ ਅਪ ਹੋ ਜਾਣ। ਜਥੇਦਾਰ ਸਾਹਿਬ ਦੇ ਦੋਸਤ ਸਾਡੇ ਦਰਮਿਆਨ ਆਏ ਨੇ ਔਰ ਅਸੀਂ ਉਹਨਾਂ ਨੂੰ ਇੱਥੇ ਪੁੱਜਣ ਤੇ ਜੀ ਆਇਆਂ ਨੂੰ ਆਖਦੇ ਆਂ। ਦਬੁਰਜੀ ਵਾਲਾ ਦੀਪ ਅੱਜ ਯਾਰੀ ਪੁਗਾਉਣ ਦੇ ਲਈ ਆਇਆ ਹੈ ਔਰ ਇਹ ਪਿਆਰ ਦੀਆਂ ਗੱਲਾਂ ਨੇ ਮੇਰੇ ਵੀਰੋ। ਲੈ ਵੀ ਦੀਪ, ਹੁਣ ਲੋਅਰ ਲੂਰ ਪਾ ਲੈ ਨੌਜਵਾਨਾ, ਕੋਈ ਗੱਲ ਨਹੀਂ, ਹੁਣ ਤੂੰ ਆਇਆ ਆਪਣੀ ਮਰਜ਼ੀ ਨਾਲ ਹੈ। ਘਾਂਗਾ ਕਹਿੰਦਾ ਵੀ ਜਾਣਾ ਸਾਡੀ ਮਰਜ਼ੀ ਨਾਲ ਹੈ ਔਰ ਇਹ ਪਿਆਰ ਦੀਆਂ ਗੱਲਾਂ ਨੇ। ਦੋਨੋਂ ਟੀਮਾਂ ਲਾਈਨ ਅਪ ਹੋ ਜਾਣ ਜੀ, ਦੋਨੋਂ ਟੀਮਾਂ ਲਾਈਨ ਅਪ, ਪਲੀਜ਼, ਪਲੀਜ਼।
ਲੈ ਵੀ।